ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਲੱਕੀ ਬੜੂੰਦੀ ਚੈਨਲ ਤੇ ਤੁਹਾਡਾ ਇੱਕ ਵਾਰ ਫੇਰ ਸਵਾਗਤ ਹੈ। ਜਿਨ੍ਹਾਂ ਬਾਈ ਨੇ ਹੁਣ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਆਪਾਂ ਫੇਰ ਇੱਕ ਵਾਰੀ arsh barundi ਨਾਲ ਤੁਹਾਡੀ ਮੁਲਾਕਾਤ ਕਰਾਉਂਦੇ ਹਾਂ ਤੇ arsh barundi ਤੋਂ ਸਿੱਖਦੇ ਹਾਂ ਵੀ ਕਬੂਤਰਬਾਜੀ ਦੇ ਕਿਹੜੇ ਕਿਹੜੇ ਯਾਨੀ ਕਿ ਤਜਰਬੇ ਆਉਂਦੇ ਨੇ, ਕਿਵੇਂ ਸਾਂਭ ਸੰਭਾਲ ਕਰੀਦੀ ਆ। ਜਿਵੇਂ ਹੁਣ ਮੀਂਹ ਦਾ ਮੌਸਮ ਚੱਲਦਾ ਵਾ, ਇਹਨਾਂ ਮੌਸਮਾਂ ਦੇ ਵਿੱਚ ਇਸ ਕਬੂਤਰ ਦੀ ਕੀ ਸੰਭਾਲ ਹੁੰਦੀ ਆ। ਕੀ ਹਾਲ ਆ ਬਾਈ ਅਰਸ਼?
ਵਧੀਆ ਵੀਰੇ ਵਧੀਆ। ਸਾਰੇ ਕਬੂਤਰ ਵੀ ਬਈ ਵੀਰਾਂ ਨੂੰ ਸਤਿ ਸ੍ਰੀ ਅਕਾਲ। ਅਤੇ
ਤੇ ਹੁਣ ਜਿਵੇਂ ਕਬੂਤਰਬਾਜੀ, ਜਿਵੇਂ ਹੁਣ ਆਪਾਂ ਦੇਖਦੇ ਹਾਂ ਵੀ ਮੀਂਹ ਦਾ ਮੌਸਮ ਆ ਹਨਾ, ਇਹ ਮੌਸਮ ਦੇ ਵਿੱਚ ਕਬੂਤਰ ਦੀ ਕੀ ਸੰਭਾਲ ਹੁੰਦੀ ਆ ਮਤਲਬ ਹਨਾ?
ਹਾਂਜੀ ਵੀਰੇ। ਵੀਰੇ ਮੀਂਹ 'ਚ ਬਸ ਜਿੱਕਣ ਆਪਣੇ ਖੁੱਡੇ ਸਿੱਲੇ ਨਹੀਂ ਹੋਣੇ ਚਾਹੀਦੇ। ਜੇ ਆਪਾਂ ਨੂੰ ਲੱਗਦਾ ਵੀ ਖੁੱਡੇ ਸਿੱਲੇ ਹੋ ਰਹੇ ਨੇ ਤਾਂ ਉਹਨੂੰ ਮਤਲਬ ਸਾਫ਼ ਕਰਕੇ ਉਹਦੇ 'ਚ ਸੁੱਕੀ ਰੇਤਾ ਮਿਲਾਉਣਾ ਚਾਹੀਦਾ ਆਪਾਂ ਨੂੰ।
ਠੀਕ ਆ, ਠੀਕ ਆ। ਮੀਂਹ ਦੇ ਮੌਸਮ 'ਚ ਜਿਵੇਂ ਹੁਣ ਆਪਾਂ ਦੇਖਦੇ ਹਾਂ ਵੀ ਲਗਾਤਾਰ ਮੀਂਹ ਪਈ ਜਾਂਦੇ ਰਹਿੰਦੇ ਆ, ਵੀ ਰੋਜ਼ ਆਉਂਦਾ ਹਨਾ, ਜਿਵੇਂ ਇਹੋ ਜਿਹੇ ਮੌਸਮ 'ਚ ਕਬੂਤਰ ਨੂੰ ਬਾਹਰ ਕੱਢਣਾ ਚਾਹੀਦਾ ਜਾਂ ਮਤਲਬ ਖੁੱਡੇ ਦੇ ਵਿੱਚ ਹੀ ਦਾਣਾ ਪਾਉਣੇ ਹੋਵੇ?
ਹਾਂਜੀ ਵੀਰੇ। ਹਾਂਜੀ ਵੀਰੇ, ਜਿੱਕਣ ਹੁਣ ਆਪਣੀਆਂ ਟਰੇਆਂ ਬਣਦੀਆਂ ਨੇ, ਟਰੇਆਂ ਬਣਾਉਣੀਆਂ ਚਾਹੀਦੀਆਂ ਨੇ ਆਪਾਂ ਨੂੰ ਅਤੇ ਉਹਨੂੰ ਸਾਫ਼ ਕਰਕੇ ਟਰੇਆਂ 'ਚ ਦਾਣੇ ਪਾਉਣੇ ਚਾਹੀਦੇ ਆ ਕਬੂਤਰਾਂ ਨੂੰ, ਵੀ ਜਿਹੜਾ ਕੋਈ ਕਬੂਤਰ ਬੈਠ ਨਾ ਚੁਗੇ ਆਪਦੀ।
ਅੱਛਾ, ਠੀਕ ਆ, ਠੀਕ ਆ। ਅੱਛਾ, ਤੇ ਜਿਵੇਂ ਹੁਣ ਤੁਸੀਂ ਦੇਖਦੇ ਹੋ ਜਿਵੇਂ ਜਾਲ ਦੇ ਵਿੱਚ ਆਪਾਂ ਖੁੱਲ੍ਹੇ ਛੱਡ ਸਕਦੇ ਹਾਂ ਜਿਵੇਂ ਮਤਲਬ?
ਹਾਂਜੀ ਵੀਰੇ। ਵੀਰੇ ਮੀਂਹ ਦੇ ਮੌਸਮ 'ਚ ਕਬੂਤਰ ਨੂੰ ਬਾਹਰ ਕੱਢਣਾ ਥੋੜ੍ਹਾ ਜਿਹਾ ਕਬੂਤਰ ਦੇ ਮਤਲਬ ਇਹ ਗਰਮੀ ਵੀ ਵੱਧ ਮੰਨ ਜਾਂਦੇ ਅਤੇ ਠੰਡ ਵੀ ਬਹੁਤ ਜਲਦੀ ਮੰਨ।
ਠੰਡ ਵੀ ਬਹੁਤ ਮੰਨਦੇ ਆ। ਅੱਛਾ, ਇਹਦੇ ਨਾਲ ਕੋਈ ਆਉਂਦਾ ਹੀ ਆ ਬਾਈ ਦਿੱਕਤ ਬਾਈ ਕਬੂਤਰ ਨੂੰ ਵੀ?
ਹਾਂਜੀ ਵੀਰੇ। ਹਾਂਜੀ ਵੀਰੇ, ਜੇਕਰ ਹੁਣ ਕਬੂਤਰ ਗਿੱਲਾ ਹੋ ਜਾਣਾ, ਉਹਨੇ ਇਕੱਠਾ ਹੋ ਕੇ ਬੈਠਾ ਰਹਿਣਾ, ਦਾਣਾ ਪਾਣੀ ਘੱਟ ਕਰਨ ਲੱਗ ਜਾਂਦਾ।
ਅੱਛਾ, ਠੀਕ ਆ। ਤੇ ਹੋਰ ਕੋਈ ਜਿਵੇਂ ਮਤਲਬ ਕਬੂ ਹੁਣ ਵੈਸਾ ਮੀਂਹ ਤੋਂ ਬਾਅਦ ਦੀ ਕੀ ਮਤਲਬ ਪੋਜੀਸ਼ਨ ਹੁੰਦੀ ਆ ਵੀ ਉਸ ਤੋਂ ਬਾਅਦ ਕਿਵੇਂ?
ਮੀਂਹ ਤੋਂ ਬਾਅਦ ਵੀਰੇ ਆਪਾਂ ਨੂੰ ਇੱਕ ਵਾਰੀ ਜ਼ਰੂਰ ਖੁੱਡਾ ਸਾਫ਼ ਕਰਨਾ ਚਾਹੀਦਾ, ਖੁੱਡਾ ਸੁੱਕਾ ਹੋਣਾ ਚਾਹੀਦਾ, ਸੈੱਲ ਨਹੀਂ ਹੋਣੀ ਚਾਹੀਦੀ।
ਠੀਕ ਆ।
ਅਤੇ ਦੂਜਾ ਜਦੋਂ ਆਪਾਂ ਸਾਫ਼ ਕਰਦੇ ਹਾਂ ਤਾਂ ਇਹਨਾਂ 'ਚ ਕਲੀ ਜ਼ਰੂਰ ਪਾਉਣੀ ਚਾਹੀਦੀ ਆਪਾਂ ਨੂੰ।
ਅੱਛਾ, ਕਲੀ ਜਿਹੜੀ ਬਈ ਆਪਾਂ ਆਮ ਕਰਦੇ ਹਾਂ ਘਰਾਂ ਦੇ ਵਿੱਚ, ਉਹ ਕਲੀ ਹੁੰਦੀ ਆ?
ਹਾਂਜੀ ਵੀਰੇ, ਸੁੱਕੀ ਕਲੀ ਜਿੱਕਣ ਆਪਾਂ ਨੂੰ ਮਿਲ ਜਾਂਦੀ ਆ ਗੱਟੂ 'ਚ।
ਅੱਛਾ, ਉਹ ਉਹਦੇ ਨਾਲ ਕੀ ਫਾਇਦਾ ਹੁੰਦਾ ਕਬੂਤਰਾਂ ਨੂੰ ਕਲੀ ਪਾਉਣ ਨਾਲ?
ਉਹਨਾਂ ਵੀਰੇ ਜੇਕਰ ਕੋਈ ਇਨਫੈਕਸ਼ਨ ਨਹੀਂ ਹੁੰਦੀ ਕਬੂਤਰਾਂ ਨੂੰ, ਜਿੱਕਣ ਅੱਖਾਂ ਦੁਖਣੀਆਂ ਆ ਜਾਂਦੀਆਂ ਨੇ ਜਾਂ ਕੋਈ ਕਬੂਤਰਾਂ ਨੂੰ ਮਤਲਬ ਕੋਈ ਅਲਰਜੀ ਹੁੰਦੀ ਆ, ਤਾਂ ਉਹਦੇ ਨਾਲ ਕੋਈ ਵੱਧਦੀ ਨਹੀਂ, ਕੋਈ ਜਿੱਕਣਾ ਲਕਵੇ ਦੀ ਬਿਮਾਰੀ ਚੱਲਦੀ ਆ।
ਹਾਂ, ਕਲੀ ਮਤਲਬ ਇੱਕ ਤਰ੍ਹਾਂ ਦੀ ਇਹਨਾਂ ਦੇ ਦਵਾਈ ਦਾ ਕੰਮ ਕਰਦੀ ਆ ਵੀ ਜਦੋਂ ਮਤਲਬ ਸੈੱਲ ਖਤਮ ਕਰ ਦਿੰਦੀ ਆ ਖੁੱਡੇ 'ਚੋਂ ਹਨਾ,
ਹਾਂਜੀ ਵੀਰੇ। ਹਾਂਜੀ ਵੀਰੇ, ਜਿੱਕਣ ਕੋਈ ਇਨਫੈਕਸ਼ਨ ਵਾਲੀ ਚੀਜ਼ ਆ ਪਹਿਲਾਂ ਹੀ ਖਤਮ ਕਰ ਦਿੰਦੀ ਆ, ਵਾਇਰਸ ਮਾਰ ਦਿੰਦੀ ਆ ਮਤਲਬ।
ਖਤਮ ਕਰ ਦਿੰਦੀ ਆ। ਠੀਕ ਆ। ਤੇ ਇਹਨਾਂ ਦਿਨਾਂ 'ਚ ਡਾਊਨ ਦਵਾਈ ਡੂਈ ਦਾ ਕਰਦਾ ਨਹੀਂ ਕੋਈ ਜਿਵੇਂ ਮਤਲਬ ਹਨਾ?
ਨਹੀਂ ਵੀਰੇ ਨਹੀਂ ਇਹ ਹਾਂਜੀ ਵੀਰੇ।
ਨਹੀਂ, ਜਮ੍ਹਾਂ ਹੀ ਨਹੀਂ ਹੁੰਦੀ। ਠੀਕ ਆ ਬਾਈ। ਹੁਣ ਜਿਵੇਂ ਸਰਦੀ ਚੱਲਦੀ ਆ ਹਨਾ ਆਸੂ, ਜਿਵੇਂ ਇਹਦੇ ਵਿੱਚ ਖੁਰਾਕ ਕੀ ਹੁੰਦੀ ਆ, ਮਤਲਬ ਕਿਹੜੀ ਖੁਰਾਕ ਪਾਉਂਦੇ ਹੋ ਤੁਸੀਂ, ਮਤਲਬ ਕਬੂਤਰ ਜਿਹਦੇ ਨਾਲ ਖੁੱਲ੍ਹਦਾ ਵਾ, ਉੱਡਦਾ ਵਾ, ਉਹਦੇ ਬਾਰੇ ਕੋਈ ਗੱਲ ਕਰ।
ਹਾਂਜੀ ਵੀਰੇ। ਵੀਰੇ ਜਿੱਕਣ ਹੁਣ ਸਿਆਲਾਂ ਦੀ ਖੁਰਾਕ ਆਪਾਂ ਪਹਿਲਾਂ ਵੀ ਦੱਸੀ ਸੀਗੀ, ਬਾਜਰਾ ਹੋ ਗਿਆ, ਮੱਕੀ ਦੀ ਟੁੱਟ ਹੋ ਗਈ, ਮੂੰਗੀ ਹੋ ਗਈ, ਛੋਲਿਆਂ ਦੀ ਦਾਲ ਹੋ ਗਈ ਵੀਰੇ, ਇਹ ਚੀਜ਼ ਪਾਉਣੀ ਚਾਹੀਦੀ ਆ ਆਪਾਂ ਨੂੰ।
ਹਾਂ ਵੀਰੇ। ਹਾਂ ਹਾਂ ਹਾਂ। ਠੀਕ ਆ।
ਅਤੇ ਵੀਰੇ ਹੁਣ ਜਿੱਕਣ ਆਪਾਂ ਸਿਆਲਾਂ 'ਚ ਕਈ ਕਬੂਤਰ ਆਪਦੇ ਆਪ ਹੀ ਦਸ ਪਰ ਸਾਫ਼ ਹੋ ਜਾਂਦੇ ਆ, ਕਈ ਕਬੂਤਰ ਜਿੱਕਣ ਚੌਥੀ ਕਲੀ ਪੰਜਵੀਂ ਕਲੀ 'ਚ ਹੁੰਦੇ ਨੇ, ਉਹ ਵੀਰੇ ਜਿੱਕਣ ਹੁਣ ਆਪਾਂ ਕਾਂਤਾ ਪੱਟ ਦਿੰਦੇ ਹਾਂ ਉਹਨਾਂ ਦੀਆਂ।
ਹਾਂ ਹਾਂ ਹਾਂ। ਅੱਛਾ,
ਅਤੇ ਉਸ ਤੋਂ ਬਾਅਦ ਵੀਰੇ ਉਹਨਾਂ ਨੂੰ ਜਿੱਕਣ ਖੁਰਾਕ ਆ ਸਰ੍ਹੋਂ ਜ਼ਰੂਰੀ ਪਾਉਣੀ ਚਾਹੀਦੀ ਆ ਮਤਲਬ ਵਿੱਚ।
ਸਰ੍ਹੋਂ ਜ਼ਰੂਰੀ ਆ।
ਹਾਂਜੀ ਵੀਰੇ, ਕਿਉਂਕਿ ਸਰ੍ਹੋਂ 'ਚ।
ਇੱਕ ਯਾਰ ਇੱਕ ਪਾਣੀ ਆ ਜਿਵੇਂ ਮਤਲਬ ਉਹ ਡੇਲੀ ਤੁਸੀਂ ਮਤਲਬ ਤਾਜ਼ਾ ਪਾਉਂਦੇ ਹੋ ਇਹਨਾਂ ਨੂੰ, ਜਿਵੇਂ ਰਾਤ ਨੂੰ ਧਰ ਕੇ ਸਵੇਰੇ ਬਦਲ ਦਿੰਦੇ ਹੋ?
ਹਾਂਜੀ ਵੀਰੇ, ਆਪਾਂ ਸਿਆਲਾਂ ਦੇ ਵਿੱਚ ਵੀ ਜਿੱਕਣ ਆਪਾਂ ਗਰਮੀਆਂ ਦੇ ਵਿੱਚ ਵੀ ਰਾਤ ਨੂੰ ਕੁੱਜੇ ਬਾਹਰ ਕੱਢ ਦਿੰਦੇ ਹਾਂ।
ਠੀਕ ਆ। ਤੇ ਪਾਣੀ ਦੇ ਵਿੱਚ ਬਈ ਕੋਈ ਤੁਸੀਂ ਪਾਉ ਕੋਈ ਚੀਜ਼ ਤਾਂ ਨਹੀਂ ਪਾਉਂਦੇ, ਜਿਵੇਂ ਮਤਲਬ ਕਈ ਵਾਰ ਦਵਾਈ ਦਵੂਈ ਮਤਲਬ ਪਾਉਣੀ ਪੈ ਜੇ ਪਾਣੀ ਦਾ?
ਹਾਂਜੀ ਵੀਰੇ। ਹਾਂਜੀ ਵੀਰੇ, ਹੁਣ ਜਿੱਕਣ ਫੰਗ ਪੱਟੇ ਹੋਏ ਨੇ, ਉਹ ਪਾਊਡਰ ਦੀ ਆਪਾਂ ਫੋਟੋ ਵਿੱਚ ਪਾ ਦਾਂਗੇ ਵੀਡੀਓ ਦੇ, ਅਤੇ ਉਹ ਵੀਰੇ ਆਪਾਂ ਪਾਉਂਦੇ ਹਾਂ ਪੱਕਾ, ਮਤਲਬ ਦਸ ਦਿਨਾਂ ਬਾਅਦ ਪੱਕਾ ਪਾਉਣਾ ਹੀ ਪਾਉਣਾ ਕੁੱਜਿਆਂ 'ਚ ਵੀਰੇ।
ਠੀਕ ਆ, ਠੀਕ ਆ ਵੀਰੇ,
ਉਹਨਾਂ ਜਿੱਕਣ ਜਿਹੜੇ ਫੰਗ ਨੇ ਉਹ ਮਤਲਬ ਵਧੀਆ ਆਉਂਦੇ ਨੇ, ਚੌੜੇ ਆਉਂਦੇ ਆ ਪੂਰੇ।
ਠੀਕ ਆ ਬਾਈ।
ਹਾਂਜੀ ਵੀਰੇ।
ਤੇ ਜਿਵੇਂ ਇੱਕ ਗੱਲ ਹੋਰ ਸੀਗੀ ਬਾਈ, ਜਿਵੇਂ ਮਤਲਬ ਕਹਿੰਦੇ ਆ ਵੀ ਜਿਵੇਂ ਢਾਂਗੀ ਤਾਂ ਉਹ ਕਰ ਚੱਕ ਲੈਂਦੇ ਜਦੋਂ ਕਬੂਤਰ ਉਡਾਉਂਦੇ ਆ, ਉਹ ਗੱਲਬਾਤ ਬਾਰੇ ਮੈਂ ਸਾਡੇ ਨਾਲ ਸ਼ੇਅਰ ਕਰੋ ਜ਼ਰੂਰ।
ਹਾਂਜੀ ਵੀਰੇ, ਜੇਕਰ ਹੁਣ ਆਪਾਂ ਡਾਈਆਂ ਦੇ ਕਬੂਤਰ ਕੱਢ ਲੈਂਦੇ ਨਵੇਂ ਬੰਦੇ ਨੇ, ਉਹ ਡਾਉਣ ਦੇ ਮਾਰੇ ਕਬੂਤਰਾਂ ਨੂੰ ਛਤਰੀ ਲੰਬੀ ਪਾ ਦਿੰਦੇ ਆ ਵੀਰੇ।
ਹਾਂ ਬਾਈ। ਅੱਛਾ।
ਅਤੇ ਜਾਨਵਰ ਵੀਰੇ ਇਹੋ ਜਿਹੀ ਚੀਜ਼ ਆ, ਵਿਚਾਰੇ ਨੂੰ ਜੇ ਤੰਗ ਕਰਾਂਗੇ ਉਹ ਕਿਤੇ ਬਾਹਰ ਬਹਿ ਜਾਂਦਾ।
ਅੱਛਾ, ਵੀ ਉਹ ਮਤਲਬ ਪਾਉਣੀ ਚਾਹੀਦੀ ਹੈ ਕਿ ਨਹੀਂ ਪਾਉਣੀ ਚਾਹੀਦੀ?
ਨਹੀਂ ਵੀਰੇ, ਛਤਰੀ ਕਦੇ ਨਹੀਂ ਲੰਬੀ ਪਾਉਣੀ, ਚਾਹੇ ਕਬੂਤਰ ਘੰਟਾ ਉੱਡ ਕੇ ਘਰੇ ਬਹਿ ਜਾਵੇ।
ਠੀਕ ਆ, ਉਹਦਾ ਮਤਲਬ ਇਹ ਆ ਵੀ ਜੇ ਜਾਨਵਰ ਉੱਡਦਾ, ਮਤਲਬ ਉਹ ਥੱਕ ਗਿਆ ਤਾਂ ਤੁਹਾਡੇ ਘਰੇ ਆ ਸਤਰੀ ਤੇ ਆ ਕੇ ਬਹਿ ਜੇ, ਜੇ ਉਹ ਮਤਲਬ ਸਤਰੀ ਨਹੀਂ ਹੋਊਗੀ ਹਨਾ, ਹਾਂ ਜਾਨਵਰ ਤੰਗ ਹੋਊ।
ਹਾਂ ਵੀਰੇ ਉਹ, ਹਾਂਜੀ ਵੀਰੇ, ਉਹ ਪਰੇਸ਼ਾਨ ਹੋਊਗਾ ਵੀਰੇ।
ਹਾਂ,
ਅਤੇ ਬਾਕੀ ਵੀਰੇ ਜਿੰਨਾ ਉਹ ਖੁਸ਼ ਹੋ ਕੇ ਆਪਦੇ ਘਰੇ ਬੈਠੂਗਾ ਅਤੇ ਬਾਹਰ ਵੀ ਵੀਰੇ ਖੁਸ਼ ਹੋ ਕੇ ਉੱਡੂ ਉਹ।
ਖੁਸ਼ ਹੋ ਗਈ ਬਸ। ਠੀਕ ਆ, ਠੀਕ ਆ ਬਾਈ।
ਹਾਂਜੀ ਵੀਰੇ।
ਜਿਵੇਂ ਮਤਲਬ ਆਪਾਂ ਦੇਖਦੇ ਹਾਂ ਤੇਰੇ ਨਾਲ ਹਨਾ, ਆਹ ਬਾਈ ਜ਼ਰੂਰ ਹੁੰਦਾ ਹਨਾ, ਇਹ ਬਾਈ ਬਾਰੇ ਦੱਸ ਬਾਈ ਮਤਲਬ।
ਹਾਂਜੀ ਵੀਰੇ। ਹਾਂਜੀ ਵੀਰੇ, ਇਹ ਆਪਣੇ ਪਿੰਡ ਦਾ ਮੁੰਡਾ ਜੱਸ ਬੜੂੰਦੀ ਵੀਰੇ।
ਠੀਕ ਆ ਬਾਈ।
ਅਤੇ ਇਹਦਾ ਵੀਰੇ ਆਪਾਂ ਪਿਛਲੇ ਇਹਨੇ ਹੁਣੀ ਰੱਖੇ ਨੇ ਪਿਛਲੇ ਸਾਲ ਹੀ ਕਬੂਤਰ।
ਕਬੂਤਰ, ਅੱਛਾ।
ਹਾਂਜੀ ਵੀਰੇ, ਇਹ ਮੁੰਡੇ ਨੇ ਆਪਾਂ ਨੂੰ ਕਬੂਤਰ ਦਿੱਤਾ ਸੀ ਸਾਂਭਣਾ।
ਠੀਕ ਆ ਵੀਰੇ, ਕਿਹੜੀ ਜਗ੍ਹਾ?
ਆਪਣੇ ਵੀਰੇ ਦਲੀਜ ਕਲੋਨੀਆਂ 'ਤੇ ਬਾਜੀ ਹੋਈ ਸੀਗੀ ਵੀਰੇ।
ਅੱਛਾ ਠੀਕ ਆ, ਕੀ ਰਹੀ ਪੋਜੀਸ਼ਨ ਫਿਰ ਉਹ ਕਬੂਤਰ ਦੀ?
ਉੱਥੇ ਵੀਰੇ ਇਹਦਾ ਕਬੂਤਰ ਜਿੱਤ ਗਿਆ ਵੀਰੇ, ਅਤੇ ਛੇ ਚਾਲੀ 'ਤੇ ਛਤਰੀ 'ਤੇ ਬੈਠਾ ਵੀਰੇ, ਅਤੇ ਕੱਪ ਵੀ ਇਹਨੂੰ ਪਹਿਲਾਂ ਆਇਆ।
ਠੀਕ ਆ ਵੀਰੇ। ਉੱਥੇ ਹਾਂ ਬਾਈ।
ਹਾਂਜੀ ਵੀਰੇ।
ਤੇ ਜਿਵੇਂ ਹੁਣ ਇਹ ਨਵੇਂ ਮੁੰਡੇ ਨੇ ਹਨਾ, ਜਿਵੇਂ ਇਹ ਨਵੇਂ ਮੁੰਡਿਆਂ ਨੂੰ ਬਾਈ ਕੀ ਸੰਦੇਸ਼ ਆ ਤੇਰਾ, ਕਿਵੇਂ ਕਬੂਤਰਬਾਜੀ ਦੀ ਸ਼ੁਰੂਆਤ ਕਰਨੀ ਚਾਹੀਦੀ ਹੈ?
ਹਾਂਜੀ ਵੀਰੇ।
ਕਿਉਂਕਿ ਪਤਾ ਕੀ ਹੁੰਦਾ, ਕਈ ਵਾਰ ਮਤਲਬ ਬਹੁਤ ਟਾਈਮ ਲੱਗ ਜਾਂਦਾ ਕਬੂਤਰਬਾਜੀ ਦੇ ਵਿੱਚ ਹਨਾ, ਉਤਾਰ ਚੜ੍ਹਾਅ ਆਉਂਦੇ ਆ, ਕਈ ਵਾਰ ਛੱਡ ਵੀ ਦਿੰਦੇ ਨੇ ਅਗਲੇ ਹਨਾ, ਫੇਰ ਰੱਖ ਲੈਂਦੇ ਨੇ।
ਹਾਂਜੀ ਵੀਰੇ। ਹਾਂਜੀ ਵੀਰੇ।
ਇਹਦੇ ਬਾਰੇ ਕਿਵੇਂ ਮਤਲਬ ਬਾਈ ਦੱਸੋ।
ਹਾਂਜੀ ਵੀਰੇ। ਬਸ ਵੀਰੇ ਇਹਨਾਂ ਨੂੰ ਇਹੀ ਦੱਸਿਆ ਵੀ ਮੈਂ ਮਤਲਬ ਕਬੂਤਰਾਂ ਦਾ ਵੀ ਜਿੰਨਾ ਵੱਧ ਤੋਂ ਵੱਧ ਧਿਆਨ ਰੱਖਾਂਗੇ ਅਤੇ ਉਨਾ ਹੀ ਇਹ ਮਤਲਬ ਠੀਕ ਰਹਿਣਗੇ।
ਠੀਕ ਆ।
ਜੇ ਕੋਈ ਕਮੀ ਪੇਸ਼ੀ ਲੱਗਦੀ ਆ ਮੇਰੇ ਨਾਲ ਫੋਨ 'ਤੇ ਗੱਲ ਕਰ ਲੈ, ਕਿਉਂਕਿ ਵੀਰੇ ਜੇ ਹੁਣ ਮੈਨੂੰ ਪਤਾ ਇਹਨਾਂ ਬਾਰੇ, ਮੈਨੂੰ ਬਹੁਤ ਸਾਲ ਹੋ ਗਏ ਕਬੂਤਰਾਂ ਦੇ ਵਿੱਚ ਹੈ ਨਾ, ਅਤੇ ਆਪਾਂ ਹਰੇਕ ਦੀ ਹੈਲਪ ਕਰਨ ਲਈ ਵੀਰੇ ਤਿਆਰ ਆ ਹੈ ਨਾ।
ਹਾਂ ਹਾਂ ਵੀਰੇ, ਹਾਂ ਹਾਂ। ਠੀਕ ਆ।
ਅਤੇ ਕੋਈ ਪ੍ਰੋਬਲਮ ਆਉਂਦੀ ਆ ਤਾਂ ਇਹ ਆਪਾਂ ਨੂੰ ਫੋਨ 'ਤੇ ਵੀ ਪੁੱਛ ਲੈਂਦਾ। ਕਈ ਵਾਰ ਕਬੂਤਰ ਕੋਈ ਬਿਮਾਰ ਹੋ ਜਾਂਦਾ, ਸੁੱਕ ਜਾਂਦਾ ਵਾ, ਫਿਰ ਵੀਰੇ ਉਹ ਦੱਸ ਦਈਦਾ।
ਠੀਕ। ਹਾਂ।
ਜੇਕਰ ਹੁਣ ਹਾਈ ਟੈਕ ਟੀਕਾ ਆਉਂਦਾ ਵੀਰੇ ਲਿਕੁਇਡ।
High tech.
ਹਾਂਜੀ ਵੀਰੇ, ਉਹ ਸੌ ਰੁਪਈਏ ਦੀ ਸ਼ੀਸ਼ੀ ਆਉਂਦੀ ਆ।
ਠੀਕ ਆ। ਠੀਕ ਆ।
ਅਤੇ ਜੇ ਆਪਾਂ ਨੂੰ ਲੱਗਦਾ ਵੀ ਕਬੂਤਰ ਦਾਣਾ ਪਾਣੀ ਘਟਾ ਗਿਆ ਜਾਂ ਥੱਲਿਓਂ ਹੱਡ ਕੱਢ ਗਿਆ ਵੀਰੇ, ਤਿੰਨ ਬੂੰਦਾਂ ਉਹਦੀਆਂ ਸਵੇਰੇ, ਤਿੰਨ ਸ਼ਾਮ ਨੂੰ, ਪਾਣੀ ਨਹੀਂ ਦੇਣਾ ਮਤਲਬ ਉੱਤੋਂ ਦੀ।
ਹੂੰ। ਪਾਣੀ ਨਹੀਂ ਦੇਣਾ ਉੱਤੋਂ ਦੀ ਹੈਂ।
ਹਾਂਜੀ ਵੀਰੇ, ਉਹਨਾਂ ਕਬੂਤਰ ਬਿਲਕੁਲ ਤੰਦਰੁਸਤ ਹੋ ਜਾਂਦਾ।
ਠੀਕ ਆ। ਠੀਕ ਆ ਬਾਈ।
ਜੇ ਉਹਦੇ ਨਾਲ ਨਹੀਂ ਠੀਕ ਆਉਂਦਾ ਤਾਂ ਵੀਰੇ ਇੱਕ ਟੈਰਾਮਾਈਸੀਨ ਗੋਲੀ ਆਉਂਦੀ ਆ, ਮਾਈਸੀਨ ਵੀਰੇ।
ਇਹ ਟੈਰਾ ਮਾਈਸੀਨ।
ਹਾਂਜੀ ਵੀਰੇ, ਉਹਦਾ ਅੱਠਵਾਂ ਹਿੱਸਾ ਦੇ ਦਿਓ।
ਠੀਕ ਆ। ਇਹ ਵੀਡੀਓ ਬਾਈ ਬਹੁਤ ਵਧੀਆ ਹੋਣ ਵਾਲੀ ਆ, ਤੁਸੀਂ ਇਹਨੂੰ ਮਤਲਬ ਸਕਿੱਪ ਨਾ ਕਰਿਓ, ਠੀਕ ਆ। ਬਾਈ ਦੀਆਂ ਗੱਲਾਂ ਜਿਹੜੀਆਂ ਨਵੇਂ ਤਜਰਬੇ ਹੁੰਦੇ ਨੇ ਜਿਵੇਂ ਹਨਾ, ਬਹੁਤ ਤਜਰਬਾ ਹੋ ਜਾਂਦਾ ਬਾਈ ਜਦੋਂ ਕਬੂਤਰਬਾਜੀ 'ਚ ਹੌਲੀ ਹੌਲੀ ਹਨਾ, ਤੇ ਜਿਵੇਂ ਨਵੇਂ ਮੁੰਡੇ ਨੇ ਜਿਹੜੇ ਸਿੱਖਣ ਨੂੰ ਫਿਰਦੇ ਨੇ ਉਹ ਸਿੱਖ ਸਕਦੇ ਨੇ ਮਤਲਬ ਹਨਾ, ਲੁਕੋ ਵਾਲੀ ਕੋਈ ਗੱਲ ਨਹੀਂ ਹੈਗੀ ਇਹਦੇ ਵਿੱਚ।
ਹਾਂਜੀ ਵੀਰੇ, ਬਿਲਕੁਲ ਜੀ। ਹਾਂਜੀ। ਹਾਂਜੀ ਵੀਰੇ, ਹਾਂ ਵੀਰੇ, ਹੁਣ ਜੇਕਰ ਗਰਮੀਆਂ ਨੇ, ਗਰਮੀਆਂ ਦੇ ਵਿੱਚ ਕਬੂਤਰਾਂ ਦੇ ਅੰਦਰ ਗਰਮੀ ਪੈਂਦੀ ਆ, ਹਰੀਆਂ ਬਿੱਠਾਂ ਮਾਰਨੀਆਂ ਸਟਾਰਟ ਕਰ ਦਿੰਦੇ ਆ।
ਠੀਕ ਹੈ। ਹਾਂ। ਹਰੀਆਂ ਪਿੱਠਾਂ ਗਰਮੀ ਦੇ ਨਾਲ ਆਉਂਦੀਆਂ ਨੇ। ਹਾਂ।
ਹਾਂਜੀ ਵੀਰੇ, ਉਹ ਆਪਾਂ ਕੀ ਕਰਦੇ ਹਾਂ, ਆਪਾਂ ਵੀਰੇ ਇੱਕ ਲੀਟਰ ਲੱਸੀ ਲੈ ਲੈਂਦੇ ਹਾਂ।
ਲੱਸੀ ਜਿਹੜੀ ਆਮ ਘਰਾਂ ਦੇ ਵਿੱਚ ਪੀਣ ਵਾਲੀ ਲੱਸੀ ਹੁੰਦੀ ਆ, ਖੱਟੀ ਲੱਸੀ ਸਭ ਤੋਂ ਵਧੀਆ।
ਹਾਂਜੀ ਵੀਰੇ, ਖੱਟੀ ਲੱਸੀ ਜਿਹਨੂੰ ਆਪਾਂ ਚਾਟੀ ਵਾਲੀ ਮਿਲ ਜੇ ਤਾਂ ਸਭ ਤੋਂ ਵਧੀਆ ਵੀਰੇ।
ਹਾਂ।
ਉਹ ਵੀਰੇ ਲੱਸੀ ਦੇ ਵਿੱਚ ਆਪਾਂ ਇੱਕ ਲੀਟਰ ਦੇ ਵਿੱਚ ਬੀਕਾਸੂਲ ਦਾ ਕੈਪਸੂਲ ਪਾ ਕੇ, ਹਾਂਜੀ ਵੀਰੇ, ਉਹ ਕਬੂਤਰਾਂ ਨੂੰ ਇੱਕ ਇੱਕ ਨਲਕੀ ਲਾਉਣੀ ਆ, ਮਤਲਬ ਵੀਹ ਵੀਹ ਪੱਚੀ ਪੱਚੀ ਐਮ ਐਲ ਉਹ ਲਾਉਣੀ ਆ, ਮਤਲਬ ਪੰਦਰਾਂ ਦਿਨਾਂ ਬਾਅਦ ਲਾ ਦਿਓ ਚਾਹੇ ਵੀਹ ਦਿਨਾਂ ਬਾਅਦ ਲਾ ਦਿਓ, ਉਹ ਲਾਉਣੀ ਜ਼ਰੂਰੀ ਆ।
ਅੱਛਾ। ਨਾਲ। ਠੀਕ ਆ। ਹਾਂ।
ਉਹਨਾਂ ਨਾਲ ਕਬੂਤਰ ਨੂੰ ਅੰਦਰ ਗਰਮੀ ਨਹੀਂ ਪੈਂਦੀ, ਮਤਲਬ ਬਿਮਾਰ ਨਹੀਂ ਹੁੰਦਾ ਕਬੂਤਰ, ਸੁੱਕਦਾ ਨਹੀਂ।
ਗਰਮੀ ਨਹੀਂ ਪੈਂਦੀ, ਠੀਕ ਆ। ਦਵਾਈ ਵੀ ਯਾਰ ਬੰਦਿਆਂ ਵਾਲੀ ਵੀ ਚੱਲਦੀ ਹੈ ਇਹਨਾਂ ਦੀ ਹਨਾ, ਜਿਵੇਂ ਮਤਲਬ ਕਹਿਣ ਦਾ ਭਾਵ ਹੈ ਜਿਵੇਂ ਤੁਸੀਂ ਗੀ ਬੀਕਾਸੂਲ ਕੈਪਸੂਲ ਦੀ ਗੱਲ ਕੀਤੀ ਹਨਾ।
ਹਾਂਜੀ ਵੀਰੇ। ਹਾਂਜੀ ਵੀਰੇ। ਹਾਂਜੀ ਵੀਰੇ। ਹਾਂਜੀ।
ਠੀਕ ਆ।
ਹਾਂਜੀ, ਉਹ ਵੀ ਵੀਰੇ ਜਿੱਕਣ ਬੰਦੇ ਦੀ ਵੀ ਗਰਮੀ ਤੋਂ ਹੀ ਹੁੰਦਾ ਵੀ ਬੰਦੇ ਦੇ ਅੰਦਰ ਗਰਮੀ ਪੈ ਗਈ ਹੈ ਨਾ, ਲੱਸੀ ਵੀ ਗਰਮੀ ਕੱਢਣ ਤੋਂ ਹੁੰਦੀ ਆ।
ਹਾਂ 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 ਹਾਂ, ਸੇਮ ਆ ਹਨਾ। ਠੀਕ ਆ, ਹਾਂ ਲੱਸੀ।
ਜਿਉਂ ਜਿਉਂ ਵੀਰੇ ਮਤਲਬ ਗਾਹਾਂ ਪਤਾ ਲੱਗੀ ਜਾਂਦਾ, ਆਪਾਂ ਜਿਉਂ ਜਿਉਂ ਦੱਸੀ ਜਾ ਰਹੇ ਹਾਂ ਹੈ ਨਾ, ਵੀ ਅਗਲੇ ਦਾ ਹਰੇਕ ਦਾ ਭਲਾ ਹੋਵੇ ਇਹ ਚੀਜ਼ ਨਾਲ।
ਠੀਕ ਆ ਬਾਈ, ਹਾਂ। ਇਹ ਤਾਂ ਗੱਲ ਹੈ ਬਾਈ, ਹਾਂ।
ਹਾਂਜੀ ਵੀਰੇ।
ਹੁਣ ਜਿਵੇਂ ਮੀਂਹ ਦੇ ਮੌਸਮ 'ਚ ਜਮ੍ਹਾਂ ਨਹੀਂ ਕੱਢਦੇ ਤੁਸੀਂ ਹਨਾ, ਮਤਲਬ ਇਹ ਪੰਦਰਾਂ ਵੀਹ ਮਿੰਟ ਜਾਂ ਦਸ ਮਿੰਟ
ਹਾਂਜੀ ਵੀਰੇ। ਬਸ ਵੀਰੇ ਜਿੱਕਣ ਆਪਾਂ ਦਾਣਾ ਪਾਣੀ, ਜਿੱਕਣ ਆਪਾਂ ਨੂੰ ਲੱਗਦਾ ਵੀ ਮੌਸਮ ਸਾਫ਼ ਆ, ਵੀ ਕਬੂਤਰ ਮਾੜੇ ਮੋਟੇ ਫੰਗ ਮਾਰ ਲੈਣ, ਵੀ ਇਕੱਠੇ ਹੋ ਕੇ ਨਾ ਬਹਿਣ, ਖੂਨ ਦਾ ਸਰਕਲ ਸਹੀ ਚੱਲਦਾ ਰਹੇ ਇਹਨਾਂ ਦਾ।
ਸਾਫ਼ ਆ। ਠੀਕ ਆ। ਇੱਕ ਗੱਲ ਹੋਰ ਆ, ਕਹਿੰਦੇ ਵੀ ਜਿਵੇਂ ਕਬੂਤਰਬਾਜ਼ ਹੁੰਦਾ ਜੀ, ਕਹਿੰਦੇ ਵੀ ਸੱਤ ਵਾਲੀ ਚਾਹ ਜਿਵੇਂ ਕੋਠੇ ਤੇ ਚੜ੍ਹ ਜਾਵੇ ਹਨਾ, ਵੀ ਕਹਿੰਦੇ ਹੁੰਦੇ ਵੀ ਅੱਗੇ ਤੁਸੀਂ ਵੀਡੀਓ 'ਚ ਗੱਲ ਕੀਤੀ ਸੀ ਵੀ ਰੋਟੀ ਵੀ ਕਹਿੰਦੇ ਉੱਥੇ ਹੀ ਆਉਂਦੀ ਹੈ, ਹੈਂ ਇਹ ਗੱਲ ਸਹੀ ਆ ਬਾਈ?
ਹਾਂਜੀ ਵੀਰੇ। ਬਿਲਕੁਲ ਜੀ, ਬਿਲਕੁਲ ਵੀਰੇ। ਹਾਂਜੀ ਵੀਰੇ। ਇਹ ਵੀਰੇ ਜਿਹੜੇ ਬੰਦੇ ਨੇ ਮਤਲਬ ਸੰਘਰਸ਼ ਕੀਤਾ ਵੀਰੇ, ਉਹਨੂੰ ਪਤਾ ਇਹ ਚੀਜ਼ ਬਾਰੇ।
ਉਹਨੂੰ ਪਤਾ ਹਨਾ।
ਜੇਕਰ ਹੁਣ ਨਵਾਂ ਯੂਥ ਆਪਣੇ ਨਾਲ ਜੁੜਦਾ ਵਾ, ਉਹ ਵੀਰੇ ਜਿਉਂ-ਜਿਉਂ ਇਹਨਾਂ ਦੇ ਵਿੱਚ ਪੈਣਗੇ, ਜਿਉਂ-ਜਿਉਂ ਉਹਨਾਂ ਨੂੰ ਪਤਾ ਲੱਗੂ।
ਹਾਂ,
ਹੁਣ ਜੇਕਰ ਸਵੇਰੇ ਛੇ ਵਜੇ ਉੱਠ ਖੜ੍ਹਨਾ, ਸਭ ਤੋਂ ਪਹਿਲਾਂ ਆ ਕੇ ਕਬੂਤਰਾਂ ਨੂੰ ਦੇਖਣਾ ਸਾਰੇ ਤੰਦਰੁਸਤ ਬੈਠੇ ਆ ਕਿਵੇਂ, ਅੰਦਰ ਆ ਇਹਨਾਂ ਦੇ ਅੰਦਰ ਰਹਿਸ ਤਾਂ ਨਹੀਂ ਹੈਗੀ, ਕਬੂਤਰ ਕੋਈ ਸੁੱਜਿਆ ਤਾਂ ਨਹੀਂ ਹੋਇਆ।
ਉੱਠ ਖੜਨਾ ਬੈਠੇ ਆ। ਹੂੰ। ਹਾਂ,
ਇਹ ਸਾਰੀਆਂ ਚੀਜ਼ਾਂ ਵੀਰੇ ਨੋਟ ਕਰਕੇ ਕਬੂਤਰਾਂ ਨੂੰ ਫੇਰ ਹੀ ਉਡਾਈ 'ਤੇ।
ਉਹ ਮਤਲਬ ਸੱਤ ਵਜੇ ਚੜ੍ਹਦਾ, ਸੱਤ ਵਜੇ ਹੀ ਉਤਰੂ ਸ਼ਾਮ ਨੂੰ ਹਨਾ।
ਹਾਂਜੀ ਵੀਰੇ, ਜਿੰਨਾ ਚਿਰ ਕਬੂਤਰਾਂ ਨੂੰ ਆਪਾਂ ਦਾਣਾ ਪਾਣੀ ਪੂਰਾ ਕਰਕੇ ਨਹੀਂ ਉਤਰਦੇ, ਪ੍ਰੋਪਰ ਨਹੀਂ ਠੀਕ ਹੁੰਦੇ, ਉਹਨਾਂ ਚਿਰ ਆਪਾਂ ਥੱਲੇ ਜਾਂਦੇ ਹੀ ਨਹੀਂ ਵੀਰੇ।
ਠੀਕ ਆ। ਹਾਂ, ਸਹੀ ਗੱਲ ਆ ਬਾਈ। ਹਾਂ, ਜਿਵੇਂ ਬਾਈ ਆਸੂ ਹੁਣ ਜਿਵੇਂ ਕਈ ਕਬੂਤਰ ਜਿਵੇਂ ਉੱਡਦੇ ਨਹੀਂ ਹੈਗੇ ਹਨਾ, ਜਿਵੇਂ ਮਤਲਬ ਉਹਨਾਂ ਬਾਰੇ ਕੋਈ ਗੱਲ ਦੱਸ, ਜਿਵੇਂ ਮਤਲਬ ਕੀ ਕੀ ਖੁਰਾਕ ਹੁੰਦੀ ਆ ਉਹਨਾਂ ਦੀ, ਕਿਵੇਂ ਉੱਡਣ ਲਾਉਣੇ ਆ?
ਹਾਂਜੀ ਵੀਰੇ। ਵੀਰੇ ਜੇਕਰ ਹੁਣ ਕਈ ਕਬੂਤਰ ਨਹੀਂ ਉੱਡਣਾ, ਮਤਲਬ ਉਡਾਈ 'ਚ ਨਹੀਂ ਚੱਲਦੇ, ਕਈ ਕਬੂਤਰ ਬਹੁਤ ਟਾਈਮ ਲਾ ਜਾਂਦੇ ਆ, ਉਹਦੇ ਲਈ ਵੀਰੇ ਆਪਣਾ ਗੁੜ ਬਣਾ ਲਈਦਾ, ਦੇਸੀ ਗੁੜ।
ਚੱਲਦੇ, ਹਾਂ। ਹਾਂ ਵੀਰੇ। ਗੁੜ, ਅੱਛਾ, ਜਿਹੜਾ ਆਮ ਘਰਾਂ ਦੇ ਵਿੱਚ ਆਪਾਂ ਵੀ ਖਾਂਦੇ ਆ।
ਹਾਂਜੀ ਵੀਰੇ। ਹਾਂਜੀ ਵੀਰੇ, ਜਾਂ ਵੀਰੇ ਜਿੱਕਣ ਕਾਲੀਆਂ ਮਿਰਚਾਂ ਦੇ ਕੇ, ਦੋ ਕਾਲੀਆਂ ਮਿਰਚਾਂ ਦੇ ਕੇ ਧੁੱਪੇ ਪਾ ਦਿਓ ਕਬੂਤਰ ਨੂੰ।
ਅੱਛਾ। ਅੱਛਾ, ਧੁੱਪੇ ਪਾ ਦੋ।
ਹਾਂਜੀ ਵੀਰੇ, ਦੋ ਤਿੰਨ ਘੰਟੇ ਪਾਉਣ ਨਾਲ ਕਬੂਤਰ ਮਤਲਬ ਤੰਦਰੁਸਤ ਹੋ ਜਾਂਦਾ ਉਹਦੇ ਨਾਲ।
ਠੀਕ ਆ। ਉਹਦੇ ਨਾਲ ਯਾਨੀ ਕਿ ਕਬੂਤਰ ਆ ਜਿਹੜਾ ਖੁੱਲ੍ਹ ਜਾਂਦਾ।
ਹਾਂਜੀ ਵੀਰੇ, ਜੇਕਰ ਹੁਣ ਆਪਾਂ ਗੁੜ 'ਚ ਜਿਹੜਾ ਸਮਾਨ ਪਾਉਂਦੇ ਹਾਂ ਵੀਰੇ, ਤੁਹਾਨੂੰ ਉਹ ਵੀ ਦੱਸ ਦਿੰਦੇ ਹਾਂ ਅੱਜ।
ਠੀਕ ਆ। ਹੁਣ ਬਾਈ ਗੁੜ ਪਾਉਣ ਦੀ ਵਿਧੀ ਆ ਜਿਹੜੀ, ਸਮਾਨ ਬਾਈ ਦੱਸੂਗਾ, ਜ਼ਰੂਰ ਵੀਡੀਓ ਨੂੰ ਸੁਣਿਓ। ਕਿਹੜਾ? ਹਾਂ ਬਾਈ ਦੱਸ ਦੇ।
ਹਾਂਜੀ ਵੀਰੇ, ਆਪਾਂ ਪੁਰਾਣਾ ਗੁੜ ਲੈਣਾ ਦੋ ਸੌ ਗ੍ਰਾਮ, ਚਾਂਦੀ ਦੇ ਵਰਕ ਲੈਣੇ ਆ ਵੀਰੇ ਪੰਦਰਾਂ, ਅਤੇ ਸੋਨੇ ਦੇ ਵਰਕ ਲੈਣੇ ਆ ਵੀਰੇ ਦਸ, ਅਤੇ ਲੌਂਗ ਵੀਰੇ ਟੋਪੀ ਵਾਲੇ ਲੈਣੇ ਆ ਇੱਕ ਤੋਲਾ।
ਠੀਕ ਆ। ਠੀਕ ਆ ਬਾਈ। ਟੋਪੀ ਵਾਲੇ ਲੌਂਗ।
ਹਾਂਜੀ ਵੀਰੇ, ਫਟਕੜੀ ਲੈਣੀ ਆ ਵੀਰੇ ਖੱਲ ਵਾਲੀ ਆਪਾਂ ਇੱਕ ਤੋਲਾ, ਅਤੇ ਵੀਰੇ ਇੱਕ ਸਰਦ ਚੀਨੀ ਲੈਣੀ ਆ ਇੱਕ ਤੋਲਾ।
ਠੀਕ ਆ। ਠੀਕ ਆ ਬਾਈ। ਠੀਕ ਆ।
ਇਹ ਸਾਰੀਆਂ ਚੀਜ਼ਾਂ ਨੂੰ ਵੀਰੇ ਮਿਕਸ ਕਰ ਲੈਣਾ ਆਪਾਂ, ਅਤੇ ਵੀਰੇ ਇਹਨੂੰ ਨਾ ਛੋਲੇ ਦੇ ਦਾਣੇ ਜਿੰਨਾ ਮਤਲਬ ਕਬੂਤਰ ਨੂੰ ਦੇ ਕੇ ਧੁੱਪੇ ਪਾਉਣਾ ਤਿੰਨ ਤੋਂ ਚਾਰ ਪੰਜ ਘੰਟੇ।
ਠੀਕ ਆ। ਪੰਜ ਘੰਟੇ। ਠੀਕ ਆ।
ਹਾਂਜੀ ਵੀਰੇ, ਕਬੂਤਰ ਨੂੰ ਪਾਣੀ ਨਹੀਂ ਦੇਣਾ ਮਤਲਬ ਉੱਤੋਂ ਦੀ।
ਇਹ ਦੇਣ ਤੋਂ ਬਾਅਦ ਪਾਣੀ ਨਹੀਂ ਦੇਣਾ।
ਹਾਂਜੀ ਵੀਰੇ, ਧੁੱਪੇ ਮਤਲਬ।
ਤੇ ਹੁਣ ਐ ਐਂ ਵੀ ਦੱਸ ਦੇ ਇਹ ਚੀਜ਼ਾਂ ਮਿਲਣਗੀਆਂ ਕਿੱਥੇ, ਮਤਲਬ ਅਗਲਾ ਭੱਜਿਆ ਨਾ ਫਿਰੇ।
ਇਹ ਵੀਰੇ ਹਰੇਕ ਪੰਸਾਰੀ ਦੁਕਾਨ ਤੋਂ ਆਮ ਜਿਹੀਆਂ ਚੀਜ਼ਾਂ ਨੇ ਵੀਰੇ, ਆਰਾਮ ਆਰਾਮ ਨਾਲ ਮਿਲ ਜਾਂਦੀਆਂ ਨੇ।
ਜਿਵੇਂ ਵੱਡੀ ਸ਼ਹਿਰ ਦੇ ਵਿੱਚ ਪੰਸਾਰੀ ਦੀ ਦੁਕਾਨ ਆ, ਉੱਥੋਂ ਮਿਲ ਜੂਗੀ ਇਹ ਚੀਜ਼।
ਕੋਈ ਵੀ। ਹਾਂਜੀ ਵੀਰੇ, ਹਾਂਜੀ, ਕੋਈ ਕਿਸੇ ਦੇ ਨੇੜੇ ਕੋਈ ਪੰਸਾਰੀ ਦੀ ਦੁਕਾਨ ਆ, ਉਹ ਤੋਂ ਪੂਰੀ ਆਸਾਨੀ ਨਾਲ ਮਿਲ ਜਾਂਦੀਆਂ ਨੇ ਇਹ ਚੀਜ਼ਾਂ ਵੀਰੇ।
ਠੀਕ ਆ। ਹਾਂ, ਠੀਕ ਆ। ਤੇ ਹੁਣ ਆਪਾਂ ਬਾਈ ਨਿਖਲ ਆਪਣਾ ਜਿਹੜਾ ਸੁਨਿਆਰ ਆ ਕੈਮਰਾਮੈਨ, ਉਹਨੂੰ ਦਿਖਾਉਣਾ ਵੀ ਬਾਈ ਕਬੂਤਰ ਜ਼ਰੂਰ ਦਿਖਾ ਬਾਈ ਦੇ। ਦੇਖ ਹੁਣ ਜਿਵੇਂ ਮੀਂਹ ਦਾ ਮੌਸਮ ਆ, ਕਬੂਤਰ ਮੈਂ ਛੱਡੇ ਹੋਏ ਨੇ ਬਾਈ ਦੇ।
ਹਾਂਜੀ ਵੀਰੇ।
ਠੀਕ ਆ।
ਹਾਂਜੀ ਵੀਰੇ।
ਇਹ ਯਾਨੀ ਕਿ ਇੱਕ ਵਧੀਆ ਨਿਸ਼ਾਨੀ ਹੁੰਦੀ ਆ ਕਬੂਤਰਬਾਜ਼ ਦੀ ਜਿਹੜਾ ਸੰਭਾਲਣਾ ਹੁੰਦਾ। ਤੇ ਬਾਈ ਦੇ ਦੇਖੋ ਫਿਰਦੇ ਆ ਕਬੂਤਰ ਜਿਵੇਂ ਉੱਤੇ ਹੀ ਬੈਠੇ ਆ।
ਹਾਂਜੀ ਵੀਰੇ।
ਤੇ ਇਹ ਤੋਂ ਬਾਅਦ ਚ ਬਾਈ ਬੰਦ ਕਰ ਦੇਣੇ ਇਹ?
ਹਾਂਜੀ ਵੀਰੇ, ਬਸ ਇਹ ਤਾਂ ਆਪਾਂ ਤੁਹਾਨੂੰ ਵੀਡੀਓ 'ਚ ਦਿਖਾਉਣ ਦੇ ਮਾਰੇ ਵੀ ਐਂ ਕਬੂਤਰ ਤੰਦਰੁਸਤ ਹੋਣੇ ਚਾਹੀਦੇ ਆ, ਮਤਲਬ ਦੇਖਣਾ ਚਾਹੀਦਾ ਇਹਨਾਂ ਨੂੰ ਮੀਂਹ ਦੇ ਮੌਸਮ ਦੇ ਵਿੱਚ ਵੀ, ਵੀ ਕੋਈ ਕਬੂਤਰ ਢਿੱਲਾ ਮੱਠਾ ਤਾਂ ਨਹੀਂ ਹੈਗਾ।
ਅੱਛਾ, ਵੀਡੀਓ 'ਚ ਦਿਖਾਉਣ ਦੇ ਮਾਰੇ। ਠੀਕ ਆ ਬਾਈ। ਹਾਂ, ਹੋਰ ਗੱਲਬਾਤ ਆ ਜਿਹੜੀ ਬਾਈ ਦੇ ਨਾਲ ਇੱਕ ਆਪਾਂ ਹੋਰ ਵੱਡੀ ਵੀਡੀਓ ਹੀ ਬਣਾਵਾਂਗੇ। ਹੁਣ ਮੀਂਹ ਦਾ ਜਾਂ ਮੌਸਮ ਆ ਨਾ, ਤੇ ਆਪਾਂ ਬਾਹਰ ਵੀ ਖੜੇ ਆ ਖਰਾਬ।
ਹਾਂਜੀ ਵੀਰੇ। ਹਾਂਜੀ।
ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਪੂਰੀ ਦੇਖਿਓ। ਹੁਣ ਜਿਵੇਂ ਬਾਈ ਨੇ ਗੁੜ ਵਾਲੀ ਵਿਧੀ ਦੱਸੀ, ਇਹਨੂੰ ਜਰੂਰ ਫੋਲੋ ਕਰਿਓ ਹਨਾ, ਜਿਵੇਂ ਨਵੇਂ ਮੁੰਡੇ ਨੇ ਜਿਹੜੇ ਸਿੱਖ ਸਕਦੇ ਆ। ਕਿਉਂ ਬਾਈ?
ਹਾਂਜੀ ਵੀਰੇ, ਨਾਲੇ ਤੁਹਾਨੂੰ ਨਵਿਆਂ ਨੂੰ ਵੀਰੇ ਆਹ ਮੈਸੇਜ ਆ ਵੀ ਆਪਦੇ ਕਬੂਤਰਾਂ ਦਾ ਆਹ ਟਾਈਮ ਮਤਲਬ ਧਿਆਨ ਰੱਖੋ ਜੇ।
ਆਹ ਟਾਈਮ ਜਰੂਰ ਧਿਆਨ ਰੱਖੋ ਹਨਾ।
ਹਾਂਜੀ ਵੀਰੇ, ਅਤੇ ਇਹ ਚੈਨਲ ਨੂੰ ਲਾਈਕ ਅਤੇ ਸ਼ੇਅਰ ਕਰਿਓ ਅਤੇ ਵੀਰੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਕਿੱਦਾਂ ਦੀ ਲੱਗਦੀਆਂ ਸਾਡੀਆਂ ਵੀਡੀਓ।
ਹਾਂ ਹਾਂ। ਕਿੱਦਾਂ? ਹਾਂ ਬਾਈ, ਧੰਨਵਾਦ ਬਾਈ ਵੀਡੀਓ ਬਣਾਉਣ ਦੇ ਲਈ ਤੁਹਾਡਾ।
ਧੰਨਵਾਦ ਵੀਰੇ ਬਹੁਤ ਬਹੁਤ।